ਮੋਦੀ ਸਾਹਿਬ, ਇਹ ਜਿਹੜਾ ਬਾਰਡਰ ਬਣਾਤਾ ਇਹ ਪੰਜਾਬ ਦਾ ਔਰ ਹਰਿਆਣੇ ਦਾ, ਹਾਂਜੀ। ਇਹ ਤੂੰ ਪਾਕਿਸਤਾਨ ਵਾਲਾ ਬਣਾਤਾ।
ਅੰਨਦਾਤਾ, ਜਿਸ ਨੂੰ ਕਿ ਖੇਤਾਂ ਵਿੱਚ ਹੋਣਾ ਚਾਹੀਦਾ ਸੀ, ਇੱਕ ਵਾਰ ਫੇਰ ਸਰਕਾਰ ਦੀ ਮਾੜੀ ਨੀਤੀਆਂ ਕਰਕੇ ਸੜਕਾਂ ਤੇ ਬੈਠਿਆ ਹੈ। ਸਾਡੇ ਨਾਲ ਰਘਵੀਰ ਸਿੰਘ ਜੀ ਨੇ, ਇਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ। ਰਘਵੀਰ ਜੀ, ਆਪ ਜੀ ਨੂੰ ਖੇਤਾਂ ਵਿੱਚ ਹੋਣਾ ਚਾਹੀਦਾ ਸੀ, ਅੱਜ ਸੜਕਾਂ ਤੇ ਬੈਠੇ ਹੋ ਇੱਕ ਵਾਰ ਫੇਰ, ਕੀ ਕਾਰਨ ਹੈ ਜੀ?
ਦੇਖੋ ਜੀ, ਇਹ ਇੱਥੇ ਅਸੀਂ ਖੁਸ਼ੀ ਨਾਲ ਨਹੀਂ ਬੈਠੇ ਜੀ। ਇਹ ਮਜਬੂਰੀ ਨਾਲ ਬੈਠੇ ਹਾਂ। ਜੀ। ਇਸ ਟਾਈਮ ਜਿਸ ਬਾਰਡਰ ਤੇ ਬੈਠੇ ਹਾਂ, ਇਸ ਬਾਰਡਰ ਨੂੰ ਪੰਜਾਬ ਤੇ ਹਰਿਆਣੇ ਦਾ ਬਾਰਡਰ ਕਿਹਾ ਜਾਂਦਾ। ਜੀ। ਮੈਂ ਉਸ ਜਗ੍ਹਾ ਤੇ ਰਹਿਣ ਵਾਲਾ, ਮੇਰਾ ਕੇਡਰ ਉਸ ਜਗ੍ਹਾ ਦਾ, ਜੀ। ਜਿਹੜਾ ਕਿ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਉੱਤੇ ਆ।
ਅੱਛਾ ਜੀ।
ਪਠਾਨਕੋਟ ਤੋਂ ਫਾਜ਼ਿਲਕਾ ਲੈ ਕੇ 553 ਕਿਲੋਮੀਟਰ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ।
ਠੀਕ ਹੈ ਜੀ।
ਅਸੀਂ ਬਿਲਕੁਲ ਸਰਹੱਦੀ ਕਿਸਾਨ ਆ।
ਠੀਕ ਹੈ ਜੀ।
ਔਰ ਮੇਰਾ ਕੇਡਰ ਦਾ ਨਾਮ ਹੀ ਆ ਬਾਰਡਰ ਏਰੀਆ ਕਿਸਾਨ ਯੂਨੀਅਨ।
ਵਾਹ, ਠੀਕ ਹੈ ਜੀ।
ਜਿਨ੍ਹਾਂ ਦਾ ਮੈਂ ਸੂਬਾ ਪ੍ਰਧਾਨ ਆ।
ਜੀ।
ਇੱਥੇ ਅਸੀਂ 300 ਕਿਲੋਮੀਟਰ ਚੱਲ ਕੇ ਆਏ ਆ।
ਜੀ।
ਖੇਮਕਰਨ ਲੈ ਲਓ, ਫਾਜ਼ਿਲਕਾ ਲੈ ਲਓ ਤੇ ਹੁਸੈਨੀਵਾਲਾ ਲੈ ਲਓ, ਅੰਮ੍ਰਿਤਸਰ ਲੈ ਲਓ, ਸਾਰਾ।
ਜੀ।
ਸਾਡਾ ਇੱਥੇ ਆਉਣ ਦਾ ਕੋਈ ਚਾਅ ਨਹੀਂ ਸੀ, ਮਜਬੂਰੀ ਆ।
ਜੀ।
ਇਸ ਤੋਂ ਪਹਿਲਾਂ ਵੀ ਇੱਕ ਸਾਲ ਕਿੰਨੇ ਮਹੀਨੇ ਅਸੀਂ ਦਿੱਲੀ ਰਹਿ ਕੇ ਆਏ। ਉਹ ਇਹ ਸਰਕਾਰ ਨੇ ਸਾਡਾ ਇੰਨਾ ਨੁਕਸਾਨ ਕਰਕੇ ਵੀ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਆ, ਜੀ। ਅਸੀਂ ਉਹਨਾਂ ਨੂੰ ਸੱਚ ਮੰਨ ਕੇ ਉੱਠ ਆਏ।
ਜੀ।
ਲੇਕਿਨ ਇਹਨਾਂ ਦੇ ਹਰ ਇੱਕ ਵਾਅਦਾ ਜਿਹੜਾ ਝੂਠਾ ਨਿਕਲਿਆ। ਇੱਕ ਦੋ ਸਾਲ ਉਸ ਤੋਂ ਬਾਅਦ ਵੀ ਉਹ ਚੱਲੇ ਤਕਰੀਬਨ ਇਹਨਾਂ ਦੇ ਨਾਲ, ਜੀ। ਵਾਰ-ਵਾਰ ਬੇਨਤੀ ਕਰਦਿਆਂ ਇਹਨਾਂ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ।
ਅੱਛਾ ਜੀ।
ਔਰ ਝੂਠੇ ਵਾਅਦੇ ਸੀ ਜਿਹੜੇ, ਉਹ ਇਹਨਾਂ ਨੇ ਕਰਕੇ ਸਾਡੇ ਨਾਲ ਇੱਕ ਉਹ ਧੋਖਾ ਕੀਤਾ ਜਿਹੜਾ ਇੱਕ ਕਿ ਹਿੰਦੁਸਤਾਨ ਦਾ ਹੀ ਨਾਗਰਿਕ ਹੁੰਦੇ, ਇਹ ਵੀ ਨਾਗਰਿਕ ਹੋ ਗਏ।
ਜੀ, ਜੀ।
ਕੁਰਸੀ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਨਾਲ ਧੋਖੇ ਕੀਤੇ ਜਿਹੜੇ ਅੰਗਰੇਜ਼ਾਂ ਵੀ ਸਾਡੇ ਨਾਲ ਨਹੀਂ ਕੀਤੇ।
ਠੀਕ ਹੈ ਜੀ।
ਇਸ ਕਰਕੇ ਦੁਖੀ ਹੋਏ ਆਏ ਆ। ਅਲਟੀਮੇਟਮ ਦੇ ਕੇ ਆਏ ਆ ਇਸ ਤੋਂ ਪਹਿਲਾਂ ਕਿ ਅਸੀਂ 13 ਫਰਵਰੀ ਨੂੰ ਦਿੱਲੀ ਜਾਵਾਂਗੇ। ਦਿੱਲੀ ਸਾਡੀ ਰਾਜਧਾਨੀ ਆ। ਇਹ ਕੁਰਸੀ ਡਾਹ ਕੇ ਹੁਕਮਰਾਨ ਬਣ ਕੇ ਡਿਕਟੇਟਰ ਦਿੱਲੀ ਬੈਠੇ ਆ। ਅਸੀਂ ਨਾਗਰਿਕ ਆ, ਦਿੱਲੀ ਦੇ ਵਿੱਚ ਸਾਡਾ ਵੀ ਓਨਾ ਹਿੱਸਾ ਜਿੰਨਾ ਇਹਨਾਂ ਦਾ ਹਿੱਸਾ। ਇਹ ਸਾਨੂੰ ਖੱਟੜ ਸਰਕਾਰ ਤੇ ਮੋਦੀ ਸਰਕਾਰ ਦਿੱਲੀ ਜਾਣ ਤੋਂ ਹਰ ਤਰ੍ਹਾਂ ਰੋਕ ਰਹੇ ਨੇ। ਇੰਨਾ ਕਿ ਇਹਨਾਂ ਨੇ ਰੋਕਾਂ ਲਾਈਆਂ, ਸੀਆਰਪੀ, ਬੀਐਸਐਫ ਮੰਗਾਈ ਆ, ਜਿੰਨੀ ਕਿ ਕਿਸੇ ਟਾਈਮ ਅੰਗਰੇਜ਼ ਜਿਹੜੇ ਆ ਉਹ ਮੰਗਾਉਂਦੇ ਸਨ।
ਜੀ।
ਇਹਨਾਂ ਦਾ ਪ੍ਰਣ ਆ ਕਿ ਇਹਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ। ਸਾਡਾ ਅਧਿਕਾਰ ਆ ਕਿ ਅਸੀਂ ਸ਼ਾਂਤਮਈ ਜਾਣਾ। ਸ਼ਾਂਤਮਈ ਦਾ ਰਿਜ਼ਲਟ ਇਹ ਆ ਕਿ ਅਸੀਂ ਪੰਜਾਬੀ ਜਿਹੜੇ ਆ, ਖਾਸ ਕਰਕੇ ਪੰਜਾਬ ਸਾਡਾ ਸਭ ਤੋਂ ਉੱਪਰ ਇਸ ਟਾਈਮ ਜਿਹੜਾ ਧਰਮ ਸਥਾਨ ਹੈ ਉਹ ਅੰਮ੍ਰਿਤਸਰ ਆ।
ਜੀ, ਬਿਲਕੁਲ।
ਅਸੀਂ 12 ਤਰੀਕ ਨੂੰ ਸੁਬਾਹ 7 ਵਜੇ ਅਕਾਲ ਤਖਤ ਤੋਂ ਅਰਦਾਸ ਕੀਤੀ ਆ ਪ੍ਰਧਾਨਾਂ ਨੇ ਕਿ ਅਸੀਂ ਜਾਵਾਂਗੇ, ਸ਼ਾਂਤਮਈ ਜਾਵਾਂਗੇ, ਆਪਣੇ ਹੱਕ ਲੈਣ ਜਾਵਾਂਗੇ।
ਵਾਹਿਗੁਰੂ। ਜੀ। ਜੀ।
ਸਾਡਾ ਅੱਜ ਵੀ ਮਨੋਰਥ ਇਹੋ ਆ, ਅਸੀਂ ਸ਼ਾਂਤਮਈ ਰਵਾਂਗੇ, ਹਿੰਸਕ ਨਹੀਂ ਰਵਾਂਗੇ। ਸਰਕਾਰ ਕਹਿੰਦੀ ਆ ਕਿ ਇਹਨਾਂ ਨੂੰ ਹਿੰਸਕ ਕੀਤਾ ਜਾਵੇ।
ਜੀ।
ਜਿਹਦੀ ਮਿਸਾਲ ਕੱਲ੍ਹ ਇਸ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਦੇ ਭੇਜੇ ਹੋਏ ਪੱਥਰ ਮਾਰ, ਜਿਹਦੇ 'ਚ ਪੁਲਿਸ ਦੇ ਬੰਦੇ ਆ, ਉਹ ਕੇਡਰ ਦਾ ਰੂਪ ਸਾਡਾ ਧਾਰ ਕੇ ਦਾਖਲ ਹੋਏ ਨੇ।
ਅੱਛਾ ਜੀ।
ਉਹਨਾਂ ਚੋਂ ਕੱਲ੍ਹ ਇੱਕ ਹਾਂ ਫੜਿਆ, ਮੀਡੀਆ ਦੇ ਸਾਹਮਣੇ ਕੀਤਾ, ਬਾਕੀ ਭੱਜ ਗਏ ਨੇ।
ਜੀ।
ਔਰ ਅਗਲੇ ਬੰਨੇ ਉਹਨਾਂ ਨੂੰ ਭੇਜਿਆ, ਸਾਡੇ ਵੀ ਬੰਦਿਆਂ ਨੂੰ ਉਤਸ਼ਾਹ ਦੇ ਰਹੇ ਆ ਜੀ ਕਿ ਤੁਸੀਂ ਪੱਥਰਬਾਜ਼ੀ ਕਰੋ।
ਅੱਛਾ।
ਅਸੀਂ ਜਿੰਨੇ ਵੀ ਇੱਥੇ ਇਸ ਟਾਈਮ ਹੈ, ਕੱਲ੍ਹ ਵੀ ਪਰਸੋਂ ਵੀ, ਅਸੀਂ ਸੰਜਮ ਤੋਂ ਕੰਮ ਲੈ ਰਹੇ ਹਾਂ।
ਠੀਕ ਹੈ ਜੀ।
ਸਾਡਾ ਅੱਜ ਵੀ ਅਗਲਾ ਇਰਾਦਾ ਵੀ ਸੰਜਮ ਤੋਂ ਕੰਮ ਲੈਣ ਦਾ।
ਜੀ।
ਅਸੀਂ ਸੰਜਮ ਨਾਲ ਬਗੈਰ ਹਿੰਸਾ ਤੋਂ ਦਿੱਲੀ ਪਹੁੰਚਣਾ ਚਾਹੁੰਦੇ ਹਾਂ। ਸਰਕਾਰ ਸਾਡੇ ਕੋਲੋਂ, ਸਾਡੇ ਤੇ ਦੋਸ਼ ਲਾ ਰਹੀ ਆਪਣੇ ਬੰਦੇ ਭੇਜ ਕੇ, ਪੱਥਰਬਾਜ਼ੀ ਕਰਾ ਕੇ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾਵੇ। ਅਸੀਂ ਨਹੀਂ ਬਦਨਾਮ ਹੋਣਾ ਚਾਹੁੰਦੇ, ਅਸੀਂ ਨਹੀਂ ਗਲਤ ਕਾਰਵਾਈ ਕਰਾਂਗੇ। ਸਾਡੇ ਸੂਬਾ ਪ੍ਰਧਾਨ ਜਿੰਨੇ ਵੀ ਹੈਗੇ ਨੇ ਇੱਥੇ ਕੇਡਰ ਦੇ ਬੈਠੇ ਜਾਂ ਸਿੰਘੂ ਬਾਰਡਰ ਤੇ ਆ, ਸਾਡਾ ਇੱਕੋ ਮਨੋਰਥ ਆ ਕਿ ਅਸੀਂ ਹਿੰਸਕ ਕਾਰਵਾਈ ਨਹੀਂ ਕਰਾਂਗੇ ਔਰ ਅਸੀਂ ਸ਼ਾਂਤਮਈ ਜਾਵਾਂਗੇ, ਸਾਡਾ ਹੱਕ ਆ।
ਜੀ, ਮੈਂ ਨਾ ਜਦੋਂ ਆ ਰਿਹਾ ਸੀਗਾ ਜੀ, ਤਾਂ ਮੈਂ ਦੇਖਿਆ ਬਹੁਤ ਸਾਰੀ ਇਹੋ ਜਿਹੀ ਵੀਡੀਓ ਸਾਡੇ ਸਾਹਮਣੇ ਹੈ ਜਿਹਦੇ ਵਿੱਚ ਨੌਜਵਾਨਾਂ ਦੇ ਕਿਸੇ ਦੇ ਅੱਖਾਂ ਤੇ ਗੋਲੀ ਲੱਗੀ, ਕਿਸੇ ਦੇ ਪਿੱਠ ਤੇ, ਮਤਲਬ ਜ਼ਖਮੀ ਹੋ ਗਏ ਔਰ ਹਸਪਤਾਲ ਵਿੱਚ ਦਾਖਲ ਹੋਏ। ਕੀ ਅਸੀਂ ਮੰਨਦੇ ਹਾਂ ਕਿ ਅੱਜ ਅਸੀਂ ਆਜ਼ਾਦ ਹਾਂ?
ਨਹੀਂ ਜੀ, ਅਸੀਂ ਅੱਜ ਆਜ਼ਾਦ ਨਹੀਂ। ਦੇਖੋ, ਲੱਗੇ ਆ, ਉਹ ਜਿਹੜੇ ਲੱਗੇ ਆ ਨਾ, ਉਹ ਵੇਖੋ, ਪਹਿਲੇ ਦਿਨ ਜਿਹੜਾ ਅਸੀਂ ਗੱਲ ਕਰਦੇ ਹਾਂ ਤੁਹਾਡੇ ਨਾਲ 13 ਨੂੰ ਸੁਬਾਹ ਇੱਥੇ ਐਸ ਬਾਰਡਰ ਦੇ ਉੱਤੇ ਸਾਡਾ 13 ਦੇ 12 ਵਜੇ ਤੋਂ ਬਾਅਦ ਹੀ ਕੇਡਰ ਆਏ ਨੇ, ਟਰਾਲੀਆਂ ਆਈਆਂ।
ਜੀ।
ਉਦੋਂ ਪਹਿਲਾਂ ਅਸੀਂ ਬਿਲਕੁਲ ਅਗਾੜੀ ਜਾ ਕੇ ਜਿੱਥੇ ਇਹਨਾਂ ਦੀਵਾਰ ਕੀਤੀ, ਲਾਗੇ ਦੇਖਿਆ, ਸਾਡਾ ਕੋਈ ਵੀ ਪੰਜਾਬ ਦਾ ਜਿਹੜਾ ਕੇਡਰ ਵਾਲਾ ਜਾਂ ਪ੍ਰਧਾਨ ਕੋਈ ਕਿਸੇ ਨੇ ਨਹੀਂ ਆ ਕੇ ਕਿਹਾ ਵੀ ਆਪਾਂ ਅਗਾਂਹ ਵਧੀਏ। ਆਹ ਜਿਹੜਾ ਪਰਸੋਂ ਇਹਨਾਂ ਨੇ ਫਾਇਰਿੰਗ ਕੀਤੀ ਆ, ਜੋ ਕਿ ਦੀ ਫਾਇਰਿੰਗ ਸਮੋਕ ਬੰਬ ਸੁੱਟਦੇ ਆ, ਇੱਕ ਬੰਬ ਇਹ ਸੁੱਟ ਰਹੇ ਨੇ ਜਿਹੜਾ ਅੱਗ ਲਾਉਣ ਵਾਲਾ, ਉਹਦੇ 'ਚ ਇਹਨਾਂ ਨੇ ਛਰੇ ਪਾਏ ਨੇ। ਅੱਛਾ। 12 ਬੋਰ ਦੇ ਕੱਚੇ।
ਠੀਕ ਹੈ।
ਔਰ ਉਹ ਇੰਨਾ ਧਮਾਕਾ ਕਰਦਾ, ਉਦੋਂ ਛਰੇ ਉੱਡ ਕੇ ਵੱਜਦੇ ਆ। ਉਦਣ ਵੀ ਉਹਨਾਂ ਦੇ ਹੀ ਬੰਦਿਆਂ ਦੀ ਪੱਥਰਬਾਜ਼ੀ ਕਰਾਉਣ ਨਾਲ ਸਾਡਾ ਇੱਕ ਕਿਸਾਨ ਜ਼ਖਮੀ ਹੋਇਆ। ਅੱਛਾ ਜੀ। ਐਸ ਬੰਨੇ।
ਠੀਕ ਹੈ ਜੀ।
ਔਰ ਉਧਰ ਵੀ ਪਾਰਲੇ ਬੰਨੇ ਜਿਹੜੇ ਆ ਹਰਿਆਣੇ ਵਾਲੇ ਜਿਹੜੇ ਬੰਦੇ ਆ ਸਾਡੇ, ਉਹਨਾਂ ਤੇ ਵੀ ਇਹਨਾਂ ਨੇ ਕੀਤੀ ਆ ਤੇ ਉਹਨਾਂ ਤੇ ਲਾਠੀਚਾਰਜ ਕੀਤਾ। ਉਹ ਇਹ ਵੀ ਪਤਾ ਕਿ ਉਹਨਾਂ ਪਾਰ ਉਹਨਾਂ ਤਕਰੀਬਨ 30-35 ਬੰਦਿਆਂ ਦੀਆਂ ਲੱਤਾਂ ਤੋੜੀਆਂ ਇਹਨਾਂ ਨੇ, ਉਹਨਾਂ ਨੂੰ ਅਰੈਸਟ ਕੀਤਾ।
ਓਹੋ।
ਇਸ ਕਰਕੇ ਇਹ ਸਾਰਾ ਕੰਮ ਉਹਨਾਂ ਵੱਲੋਂ ਹੋ ਰਿਹਾ, ਸਾਡੇ ਬੰਦੇ ਨਹੀਂ ਕਰਨਾ ਚਾਹੁੰਦੇ। ਕੱਲ੍ਹ ਸਾਰੀ ਦਿਹਾੜੀ ਸ਼ਾਂਤਮਈ ਐਕਸ਼ਨ ਰੱਖਿਆ।
ਜੀ।
ਸ਼ਾਂਤਮਈ ਐਕਸ਼ਨ ਦੇ ਵਿੱਚ ਅਸੀਂ ਬਿਲਕੁਲ ਸਟੇਜ ਇੱਥੇ ਲਾਈ ਆ, ਉਹਨਾਂ ਦੀ ਜਿਹੜੀ ਦੀਵਾਰ ਬਣੀ ਆ, ਉਹ ਤੇ 100 ਮੀਟਰ ਦੇ ਪਿੱਛੇ ਆ। ਔਰ ਉਹਨਾਂ ਵੱਲੋਂ ਕੱਲ੍ਹ ਵੀ ਸਾਰੀ ਦਿਹਾੜੀ ਸਮੇਂ-ਸਮੇਂ ਸਿਰ ਸਮੋਕ ਬੰਬ ਤੇ ਦੂਸਰਾ ਬੰਬ ਜਿਹੜਾ ਵਾ, ਉਹ ਸੁੱਟੇ ਜਾ ਰਹੇ ਆ।
ਜੀ।
ਸਾਡੇ ਉੱਤੇ, ਸਾਡੀਆਂ ਟਰਾਲੀਆਂ ਦੇ ਉੱਤੇ, ਸਾਡੀਆਂ ਬੰਦਿਆਂ ਦੇ ਉੱਤੇ। ਉਹ ਜਿਹੜੇ ਜਿੱਥੇ ਸੁੱਟਦੇ ਨੇ, ਉੱਥੇ ਸਾਡੇ ਬੰਦੇ ਜੇ ਕਿਤੇ ਖਲੋਤੇ ਹੁੰਦੇ ਆ ਤਾਂ ਉਹ ਜ਼ਖਮੀ ਹੁੰਦੇ ਆ। ਸਾਡੇ ਬੰਦੇ ਸ਼ਰਾਰਤ ਨਹੀਂ ਕਰਦੇ, ਸ਼ਰਾਰਤ ਉਹ ਹੀ ਕਰ ਰਹੇ ਆ।
ਜੀ।
ਇਸ ਕਰਕੇ ਅਸੀਂ ਸੰਯਮ ਤੋਂ ਕੰਮ ਲੈ ਰਹੇ ਹਾਂ। ਅਸੀਂ ਦਿੱਲੀ ਜਾਣਾ ਵਾ।
ਅੱਜ ਨਾ ਜਾਵਾਂਗੇ, ਕੱਲ੍ਹ ਜਾਵਾਂਗੇ, ਪਰਸੋਂ ਜਾਵਾਂਗੇ। ਕਹਿਣ ਦਾ ਮਤਲਬ ਹੈ ਮੇਰਾ ਇੱਕੋ ਕਿ ਜੇ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਉੱਤੇ ਲੜਾਈ ਹੋਈ ਆ 71 ਦੀ ਜੀ, ਤੇ ਉੱਥੇ ਵੀ 3 ਦਸੰਬਰ ਤੋਂ ਲੈ ਕੇ 17 ਦਿਨ ਚੱਲ ਕੇ 17 ਨੂੰ ਸੀਜ਼ਫਾਇਰ ਪਾਕਿਸਤਾਨ ਨੂੰ ਕਰਨਾ ਪਿਆ, ਹਿੰਦੁਸਤਾਨ ਨੂੰ।
ਠੀਕ ਹੈ।
ਮੈਂ ਵੀ ਕੱਲ੍ਹ ਇੱਥੇ ਸਟੇਜ ਤੇ ਇਹੋ ਕਿਹਾ ਸੀ ਕਿ ਮੋਦੀ ਸਾਹਿਬ, ਇਹ ਜਿਹੜਾ ਬਾਰਡਰ ਬਣਾ ਤਾ ਇਹ ਪੰਜਾਬ ਦਾ ਔਰ ਹਰਿਆਣੇ ਦਾ, ਹਾਂਜੀ, ਇਹ ਤੂੰ ਪਾਕਿਸਤਾਨ ਵਾਲਾ ਬਣਾ ਤਾ। ਹਾਂਜੀ। ਔਰ ਕਿੰਨੇ ਬੰਬ ਸੁੱਟ ਲਾ, ਸ਼ਰਾਰਤਾਂ ਕਰ ਲਾ, ਤੈਨੂੰ ਸੀਜ਼ਫਾਇਰ ਕਰਨਾ ਹੀ ਪਏਗਾ।
ਕੀ ਇਹੋ ਜਿਹਾ ਬਾਰਡਰ, ਜਿਵੇਂ ਆਪ ਜੀ ਦੱਸੇ ਕਿ ਆਪ ਜੀ ਬਾਰਡਰ ਏਰੀਆ ਤੇ ਹੋ, ਕੀ ਇਹੋ ਜਿਹਾ ਬਾਰਡਰ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ ਤੇ ਹੈ ਜਿਹੜਾ ਇੱਥੇ ਬਣਾ ਦਿੱਤਾ ਗਿਆ ਹੈ?
ਬਿਲਕੁਲ ਜੀ, ਸੇਮ ਉਹੀ। ਅੱਛਾ। ਕੋਈ ਕਸਰ ਨਹੀਂ। ਜੋ ਕੱਲ੍ਹ ਧਮਾਕੇ ਆ, ਇੱਥੇ ਮੈਂ ਕੋਲ ਸਾਂ, ਕੰਨੀਂ ਸੁਣਦਾ, ਇਹੋ ਚੀਜ਼ਾਂ ਮੈਂ 71 ਦੀ ਲੜਾਈ ਲੜੀ ਆ ਰਾਜਾ ਮੋਹਤਮ।
ਠੀਕ ਹੈ ਜੀ।
ਸੈਣੀ ਵਾਲੇ ਲਾਗੇ।
ਅੱਛਾ ਜੀ।
ਔਰ ਸਾਡੇ ਤੇ ਇਸੇ ਤਰ੍ਹਾਂ ਪਾਕਿਸਤਾਨ ਦੇ ਫਾਇਰ ਆਉਂਦੇ ਸੀ, ਇਸੇ ਤਰ੍ਹਾਂ ਦੇ ਧਮਾਕੇ ਹੁੰਦੇ ਸੀ, ਇਹੋ ਸਭ ਕੁਝ ਹੁੰਦਾ ਸੀ। ਉਹ ਚੀਜ਼ ਕੱਲ੍ਹ ਇੱਥੇ ਵੇਖਣ ਡਿਆ, ਜਿਹੜੀ ਮੈਂ 71 ਦੀ ਲੜਾਈ 'ਚ, ਜੀ, ਜੀ। ਰਾਜਾ ਮੋਹਤਮ ਔਰ ਸੈਣੀ ਵਾਲੇ ਦੇਖੀ ਆ, ਮੈਂ ਖੁਦ ਵਿੱਚ ਆਪਣੇ ਆਪਰੇਸ਼ਨ ਸਾਂ, ਉਹ ਚੀਜ਼ ਇੱਥੇ ਵੇਖ ਰਿਹਾ, ਕੋਈ ਕਸਰ ਨਹੀਂ ਛੱਡੀ ਉਹਨੇ ਮੋਦੀ ਨੇ। ਹਾਂਜੀ। ਇਹਨੇ ਤੇ ਸਾਨੂੰ ਪਾਕਿਸਤਾਨ ਦੀ ਲੜਾਈ ਤੋਂ ਇੱਕ ਨਾਗਰਿਕ ਨਹੀਂ ਸਮਝਿਆ, ਇਹਨੇ ਤੇ ਸਾਨੂੰ ਇੱਕ ਆਪਣਾ ਦੁਸ਼ਮਣ ਸਮਝਿਆ।
ਜੀ, ਜੀ, ਜੀ।
ਅਸੀਂ ਅੰਨਦਾਤਾ ਵਾਂ, ਅਸੀਂ ਚਾਹੁੰਦੇ ਕੀ ਆਂ? ਅਸੀਂ ਕਹਿੰਦੇ ਹਾਂ ਕਿ ਤੂੰ ਕੋਆਪਰੇਟਿਵ ਘਰਾਣਿਆਂ ਦੇ ਹਵਾਲੇ ਸਾਡੀਆਂ ਜਾਇਦਾਦਾਂ ਨਾ ਕਰ। ਅਸੀਂ ਅਨਾਜ ਤਿਆਰ ਕਰਦੇ ਹਾਂ, ਤੂੰ ਅਨਾਜ ਦਾ ਆਨੰਦ ਲੈ ਤੇ ਰਾਜ ਕਰ, ਪਰ ਆਨੰਦ ਲੈ ਤਾਂ ਸਾਡੀ ਵੀ ਪੇਟ ਦੇ ਵਿੱਚ ਕੁਛ ਪਾ। ਬਿਲਕੁਲ। ਇਹ ਨਹੀਂ ਪਾ ਰਿਹਾ। ਇਹ ਬਿਲਕੁਲ ਇਹਦਾ ਚਿਹਰਾ ਸਾਫ਼ ਹੋ ਗਿਆ। WTR ਵਗੈਰਾ ਜੋ ਵੀ ਮੰਗਾਂ, ਮੈਂ ਇੰਨੀਆਂ ਲੰਮੇ ਚੌੜਾ ਨਹੀਂ ਕਹਿਣਾ ਚਾਹੁੰਦਾ। ਇਹ ਸਭ ਗੈਰ ਕਾਨੂੰਨੀ ਕਾਰਵਾਈ ਕਰ ਰਿਹਾ। ਸਾਡੇ ਹਿੰਦੁਸਤਾਨ ਨੂੰ ਬਾਹਰ ਦੇ ਮੁਲਕਾਂ ਦੀ ਸ਼ਹਿ ਦੇ ਉੱਤੇ WTO 'ਚ ਲਿਆ ਕੇ ਸਾਡੇ ਕੋਲ ਸਭ ਕੁਝ ਖੋਹ ਕੇ ਇਹ ਆਪ ਲੈਣਾ ਚਾਹੁੰਦਾ ਤਾਂ ਵੱਡੀਆਂ ਵੱਡੀਆਂ ਸੜਕਾਂ ਤਾਂਹੀਆਂ ਬਣਾ ਰਿਹਾ ਵੀ ਓਨਾ ਚਿਰ ਮੈਂ ਲੈ ਲਵਾਂ ਆਪਣੇ ਕਬਜ਼ੇ 'ਚ, ਓਨਾ ਚਿਰ ਸੜਕਾਂ ਤਿਆਰ ਹੋ ਜਾਣ। ਮੈਂ ਹੁਣ ਦੁਬਈ ਜਾ ਗਿਆ ਪਿਛਲੇ ਮਹੀਨੇ, ਮੇਰੇ ਬੱਚੇ ਮੈਨੂੰ ਲੈ ਕੇ ਗਏ। ਆਹ ਜਿਹੜੀ ਛੱਲੀ ਆ 240 ਰੁਪਏ 'ਚ ਉੱਥੇ ਵਿਕੀ ਆ।
ਅੱਛਾ ਜੀ।
ਆਹ ਜਿਹੜੀ ਛੱਲੀ ਇੱਥੇ ਆਪਣੇ ਪੈਰਾਂ 'ਚ ਰੁਲਦੀ ਫਿਰਦੀ ਆ।
ਹਾਂਜੀ, ਹਾਂਜੀ, ਹਾਂਜੀ।
ਕੱਚਾ ਮਾਲ ਸਾਡਾ ਪੰਜਾਬ ਹਿੰਦੁਸਤਾਨ ਕੋਲ ਆ। ਅੰਗਰੇਜ਼ ਵੀ ਇਸ ਗੱਲ ਤੇ ਸਾਡੇ ਤੇ ਕਬਜ਼ਾ ਕਰੀ ਬੈਠੇ।
ਠੀਕ ਹੈ ਜੀ।
ਅੱਜ ਵੀ ਕੱਚਾ ਮਾਲ ਸਾਡੀ ਧਰਤੀ ਜਿਹੜੀ ਆ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਆ।
ਠੀਕ ਹੈ ਜੀ।
ਅੱਜ ਵੀ ਕੱਚੇ ਮਾਲ ਨੂੰ, ਇਸ ਚੀਜ਼ ਨੂੰ ਲੈ ਕੇ ਬਾਹਰ ਦੇ ਮੁਲਕ ਚਾਹੁੰਦੇ ਆ ਕਿ ਇਹ ਦਬੇ ਰਹਿਣ, ਅਸੀਂ ਉੱਪਰ ਜਾਈਏ। ਇਹ ਕਰਕੇ ਮੋਦੀ ਉਹਨਾਂ ਦੇ ਇਸ਼ਾਰੇ ਤੇ ਚੱਲਦਾ, ਡਿਕਟੇਟਰ ਆ। ਇਹ ਕਿਸਾਨੀ ਦੇ ਹੱਕ ਨਹੀਂ। ਅਸੀਂ ਅੱਜ ਇਹਦੇ ਕੋਲ ਦੁਬਾਰਾ ਆਏ ਆ ਅਲਟੀਮੇਟਮ ਦੇ ਕੇ ਕਿ ਮੋਦੀ, ਇਹ ਜਿਹੜੀ ਕੁਰਸੀ ਤੇ ਬੈਠਾ, ਦੋ ਵਾਰਾਂ ਤੈਨੂੰ ਮਿਲ ਗਈ ਆ, ਇਹ ਲੋਕਾਂ ਦੀ ਵੋਟ ਨੇ ਦਿੱਤੀ ਆ। ਅੱਜ ਤੇਰਾ ਚਿਹਰਾ ਨੰਗਾ ਹੋ ਰਿਹਾ, ਸਾਰੀ ਜਨਤਾ ਵੇਖ ਰਹੀ ਆ, ਹਿੰਦੁਸਤਾਨ ਵੇਖ ਰਿਹਾ, ਸਾਊਥ ਇੰਡੀਆ ਸਾਡੇ ਨਾਲ ਆ, ਜੀ। ਸਾਰਾ ਹਿੰਦੁਸਤਾਨ ਦਾ ਕਿਸਾਨ ਜਾਗ ਪਿਆ, ਵਰਲਡ ਇਸ ਟਾਈਮ ਦੇਖ ਰਿਹਾ ਕਿ ਤੇਰੀ ਕੁਰਸੀ ਦੇ ਪਾਵੇ ਟੁੱਟ ਜਾਣੇ ਐਤਕਾਂ। ਬਿਲਕੁਲ। ਔਰ ਜਿਸ ਤਰ੍ਹਾਂ ਤੂੰ ਸਾਨੂੰ ਅੰਦਰ ਦੇ ਰਿਹਾ, ਇਸੇ ਤਰ੍ਹਾਂ ਤੈਨੂੰ ਅੰਦਰ ਦੇਣਗੇ, ਹੋ ਸਕਦਾ ਆਪਾਂ ਜੇਲ੍ਹ 'ਚ ਫੇਰ ਇਕੱਠੇ ਹੋਈਏ।
ਜੀ, ਰਘਵੀਰ ਸਿੰਘ ਜੀ, ਇੱਕ ਮੇਰਾ ਸਵਾਲ ਹੈ। ਆਪ ਜੀ ਨੇ ਕਿਹਾ ਕਿ ਆਪ ਜੀ ਨੇ ਸੰਨ 71 ਦੀ ਲੜਾਈ ਲੜੀ।
ਅੱਜ ਜਿਹੜੇ ਨੌਜਵਾਨ ਵੀਰ ਫੌਜ 'ਚ ਜਾਣਾ ਚਾਹੁੰਦੇ ਨੇ, ਕੀ ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਨਹੀਂ ਆਊਗਾ ਕਿ ਬਾਬਾ ਜੀ ਨੇ 71 ਦੀ ਲੜਾਈ ਲੜੀ ਤੇ ਅੱਜ ਉਹ ਸੜਕਾਂ ਤੇ ਰੁਲ ਰਹੇ ਨੇ, ਕਿ ਸਾਡੇ ਨਾਲ ਐਦਾਂ ਨਾ ਹੋ ਜਾਏ ਕਿਤੇ ਕਿ ਅੱਜ ਅਸੀਂ ਦੇਸ਼ ਦੇ ਲਈ ਲੜੀਏ, ਕੱਲ੍ਹ ਅਸੀਂ ਵੀ ਸੜਕਾਂ ਤੇ ਰੁਲੀਏ? ਕੀ ਨੌਜਵਾਨ ਫੌਜ 'ਚ ਜਾਣਾ ਚਾਹਣਗੇ?
ਦੇਖੋ ਜੀ, ਮੈਂ ਇੱਕੋ ਗੱਲ ਕਹੂੰਗਾ, ਨਾਅਰਾ, ਜੈ ਜਵਾਨ ਜੈ ਕਿਸਾਨ। ਜੀ। ਇਹਦਾ ਮਤਲਬ ਕੀ ਆ? ਜੈ ਜਵਾਨ ਜੈ ਕਿਸਾਨ। ਕਿਸਾਨ ਜਿਹੜਾ ਵਾ, ਉਹਦਾ ਬੇਟਾ ਹੀ ਜਵਾਨ ਆ। ਜੀ। ਉਹਦਾ ਬੇਟਾ ਹੀ ਫੌਜ 'ਚ ਜਾਂਦਾ। ਜੀ। 71 ਦੀ ਲੜਾਈ, 65 ਦੀ ਲੜਾਈ, 62 ਦੀ ਲੜਾਈ, ਮੇਰੇ ਇਸ ਟਾਈਮ 80 ਸਾਲ ਦੀ ਉਮਰ ਆ। ਮੈਂ ਤਿੰਨੇ ਲੜਾਈਆਂ ਦੇਖੀਆਂ ਵਾ। ਜੀ। ਔਰ ਦੋ 'ਚ ਮੈਂ ਬਹੁਤ ਵੱਡਾ ਹਿੱਸਾ ਲਿਆ, 62 ਦੇ ਵਿੱਚ ਮੈਂ ਹਿੱਸਾ ਲਿਆ। ਜੀ। ਲੇਕਿਨ ਉਦੋਂ ਮੈਂ ਅਜੇ ਨਵਾਂ ਨਵਾਂ ਭਰਤੀ ਹੋਇਆ ਸਾਂ। ਇਹ ਅਸੀਂ ਹੀ ਆਪਣੇ ਬੱਚਿਆਂ ਨੂੰ ਭੇਜ ਕੇ ਦੇਸ਼ ਨੂੰ ਬਚਾਉਂਦੇ ਆ। ਹਾਂਜੀ। ਉਹ ਸਾਡੇ ਹੀ ਬੱਚੇ ਆ। ਜੀ। ਜਦੋਂ ਉਹ ਦੇਖਦੇ ਨੇ ਕਿ ਸਾਡੇ ਖੇਤੀ ਵਾਸਤੇ ਸਾਡੇ ਬਾਪ ਜਿਹਦੀ ਖੇਤੀ ਦਾ ਕਮਾਈ ਦੇ ਨਾਲ ਹੀ ਉਹਨਾਂ ਨੂੰ ਪੜ੍ਹਾਇਆ ਤੇ ਫੌਜ 'ਚ ਭਰਤੀ ਕਰਾਇਆ, ਉਹਨਾਂ ਨਾਲ ਕੀ ਹੋ ਰਿਹਾ, ਉਹਨਾਂ ਦਿਲ ਤੇ ਕੀ ਬੀਤਦੀ ਹੋਵੇਗੀ? ਇਹਨੂੰ ਬਹੁਤ ਵੱਡਾ ਮੋਦੀ ਨੂੰ ਇਸ ਗੱਲ ਦਾ ਅਹਿਸਾਨ ਹੋਣਾ ਚਾਹੀਦਾ। ਮੋਦੀ ਸਾਹਿਬ, ਪਿਛਲੀ ਵਾਰੀ ਵੀ ਕਿਸਾਨਾਂ ਨੇ ਔਰ ਹਿੰਦੁਸਤਾਨ ਦੇ ਉਹਨਾਂ ਨੇ ਜਿਹੜੇ ਕਿਸਾਨਾਂ ਦੇ ਬੱਚੇ ਨੇ, ਉਹਨਾਂ ਨੇ ਤੈਨੂੰ ਵਾਰਨਿੰਗ ਦਿੱਤੀ ਸੀ ਕਿ ਅਸੀਂ ਫੌਜ ਦੇ ਵਿੱਚ ਆ, ਬੰਦਾ ਬਣ ਜਾ। ਅੱਜ ਉਹਨਾਂ ਤੇ ਕੀ ਬੀਤਦੀ ਹੋਊਗੀ, ਉਹ ਵੀ ਸਾਡੇ ਨਾਲ ਅੱਜ ਸਹਿਮਤ ਨੇ। ਜੀ। ਔਰ ਜਿਹੜੇ ਸਾਡੇ ਹੀ ਬੱਚੇ ਆ, ਤੂੰ ਪੈਸੇ ਦੇ ਲਾਲਚ ਨਾਲ ਭਰਤੀ ਕਰਾਏ, ਉਹਨਾਂ ਕੋਲ ਸਾਨੂੰ ਗੋਲੀਆਂ ਮਰਵਾ ਰਿਹਾ। ਬਿਲਕੁਲ। ਇਹ ਕੋਈ ਇਨਸਾਨੀਅਤ ਹੈ ਤੇਰੀ?
ਜੀ, ਜੀ, ਜੀ।
ਇਸ ਕਰਕੇ ਜੈ ਜਵਾਨ ਜੈ ਕਿਸਾਨ ਨਾਅਰਾ ਸਦਾ ਹੀ ਚੱਲੇਗਾ। ਜੀ। ਕੋਈ ਰਾਜ ਆਏਗਾ, ਜੀ, ਜਿਹ 'ਚ ਜੈ ਜਵਾਨ ਜੈ ਕਿਸਾਨ ਦਾ ਰਾਜ ਚੱਲੇਗਾ।
ਚੱਲੇਗਾ। ਅਖੀਰ ਦੇ ਵਿੱਚ ਜੀ, ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਈ ਇਹੋ ਜਿਹੇ ਹੁੰਦੇ ਨੇ, ਉਹ ਇਹ ਕਹਿ ਦਿੰਦੇ ਨੇ ਕਿ ਇਹ ਤਾਂ ਕਿਸਾਨਾਂ ਦਾ ਮਸਲਾ ਹੈ, ਅਸੀਂ ਕਿਹੜੇ ਕਿਸਾਨ ਆ, ਮੈਂ ਕੋਈ ਬਾਣੀਆ ਹਾਂ ਜਾਂ ਫਿਰ ਮੇਰਾ ਕੋਈ ਹੋਰ ਕੰਮ ਹੈ। ਉਹਨਾਂ ਨੂੰ ਆਪ ਜੀ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਨੁਕਸਾਨ ਹੋਏਗਾ?
ਦੇਖੋ ਜੀ, ਜਦੋਂ ਇਹ ਖੁਦ ਸਰਕਾਰ ਬਜਟ ਬਣਾਉਂਦੀ ਆ, ਉਹ ਖੇਤੀ ਤੇ ਬਣਾਉਂਦੀ ਆ, ਖੇਤੀ ਤੇ ਨਿਰਭਰ ਬਜਟ ਹੁੰਦਾ। ਜਦੋਂ ਖੁਦ ਇਹਨਾਂ ਨੂੰ ਪਤਾ ਖੇਤੀ ਆਇਆ ਤੇ ਸਰਕਾਰ ਆ, ਖੇਤੀ ਆਇਆ ਤੇ ਸੰਸਾਰ ਆ, ਜੀ। ਖੇਤੀ ਆਇਆ ਤੇ ਸਭ ਕੁਝ ਆ। ਜਿਹੜੇ ਨਹੀਂ ਖੇਤੀ ਕਰਦੇ, ਉਹ ਵੀ ਸਾਡੇ ਭਰਾ ਵਾ। ਜੀ। ਇਹ ਆ ਜਿਹੜਾ ਅੱਜ ਮੋਰਚਾ, ਇਹ ਨਿਰਾ ਕਿਸਾਨਾਂ ਦਾ ਨਹੀਂ, ਕਿਸਾਨ ਮਜ਼ਦੂਰ ਏਕਤਾ ਦਾ ਏ।
ਜੀ, ਬਿਲਕੁਲ, ਬਿਲਕੁਲ।
ਇਹਦੇ ਵਿੱਚ ਮਤਲਬ ਇਹ ਆ ਕਿ ਮਜ਼ਦੂਰ ਰੇਹੜੀ ਵਾਲਾ ਵੀ ਆ, ਦੁਕਾਨਦਾਰ ਵੀ ਆ, ਸਭ ਕੁਝ ਹੀ ਆ, ਖੇਤੀ ਦਾ ਨਹੀਂ ਮਾਲਕ ਉਹ ਵੀ ਆ। ਜੀ। ਮੈਂ ਇੱਥੋਂ ਤੱਕ ਕਿ ਮੇਰੇ ਲਾਗੇ ਸ਼ੈਲਰ ਨੇ, ਵਪਾਰੀ ਨੇ, ਜੀ। ਉਹ ਵੀ ਮੋਦੀ ਦੀ ਪਾਲਿਸੀ ਤੋਂ ਬਾਹਰ ਆ। ਉਹ ਵੀ ਕਹਿਣ ਡਿਆ ਜੇ ਕਿਸਾਨ ਹੋਏਗਾ ਤੇ ਸਾਡੇ ਸ਼ੈਲਰ ਆ, ਕਿਸਾਨ ਹੋਏਗਾ ਤਾਂ ਸਾਡਾ ਸਭ ਕੁਝ ਆ। ਜੀ। ਇਸ ਕਰਕੇ ਭਾਈ ਇਹ ਅਸਰ ਪੂਰੇ ਹਿੰਦੁਸਤਾਨ ਦੀ ਜਨਤਾ ਤੇ ਪੈ ਰਹੀ ਆ। ਰਾਮ ਵੀ ਸਾਡਾ, ਰਹੀਮ ਵੀ ਸਾਡਾ, ਜੀ। ਔਰ ਵਾਹਿਗੁਰੂ ਵੀ ਸਾਡਾ। ਜੀ। ਇਹਨੂੰ ਆ ਚਾਅ ਚੜ੍ਹ ਗਿਆ ਕਿ ਮੈਂ ਹਿੰਦੂਆਂ ਨੂੰ ਮਗਰ ਲਾ ਕੇ ਬਣ ਜਾਵਾਂਗਾ। ਹਿੰਦੂ ਸਾਡੇ ਭਰਾ ਨੇ। ਜੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ, ਸਭ ਕੁਝ ਸੀ। ਜੀ। ਇਹ ਇਸ ਟਾਈਮ ਫੇਰ ਸਾਨੂੰ ਧਰਮ 'ਚ ਵੰਡ ਕੇ, ਜੀ, ਅਗਲੀ ਕੁਰਸੀ ਚਾਹੁੰਦਾ, ਇਹਦੀ ਨਹੀਂ ਇਹਨੂੰ ਕੁਰਸੀ ਮਿਲੇਗੀ।
ਬਿਲਕੁਲ, ਜਿਹੜੇ ਤਮਿਲਨਾਡੂ ਤੋਂ, ਕਰਨਾਟਕ ਤੋਂ, ਹੋਰ ਸੂਬੇ ਤੋਂ ਆ ਰਹੇ, ਉਹ ਸਾਰੇ ਹਿੰਦੂ ਵੀਰ ਹੀ ਨੇ।
ਬਿਲਕੁਲ ਜੀ, 200 ਜਥੇਬੰਦੀ, ਜੀ, ਜਿਨ੍ਹਾਂ 'ਚ 18 ਉੱਤਰੀ ਭਾਰਤ ਦੀਆਂ ਮੇਨ ਜਥੇਬੰਦੀਆਂ, ਬਾਕੀ ਸਾਊਥ ਇੰਡੀਆ, ਇਹ 200 ਜਥੇਬੰਦੀ ਜਿਹੜੀ ਆ ਸਾਊਥ ਇੰਡੀਆ ਚੋਂ ਆ ਰਹੀ ਆ, ਜਿਹੜੀ ਪਹੁੰਚ ਚੁੱਕੀ ਆ।
ਠੀਕ ਹੈ ਜੀ।
ਦਿੱਲੀ ਇਸ ਟਾਈਮ ਅਸੀਂ ਨਹੀਂ ਪਹੁੰਚੇ, ਉਹ ਸਾਡੇ ਭਰਾ ਲਾਗੇ ਪਹੁੰਚ ਗਿਆ। ਵਾਹ। ਇਹ ਬੈਰੀਕੇਡ ਜਿਹੜਾ ਦਿੱਲੀ ਦੇ ਚਾਰ ਚੁਫੇਰੇ ਕੀਤਾ ਜਾ ਰਿਹਾ ਵਾ, ਇਹਨੂੰ ਦਿੱਲੀ ਦੇ ਵਿੱਚ ਰੋਕ ਲਾ ਰਹੇ ਆ, ਉਹ ਭਰਾ ਸਾਥੋਂ ਵੀ ਅੱਗੇ ਆ।
ਵਾਹ ਜੀ ਵਾਹ, ਠੀਕ ਹੈ ਜੀ।
ਇਸ ਕਰਕੇ ਅਸੀਂ ਜਿੱਤਾਂਗੇ, ਮੋਦੀ ਹਾਰੇਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਪੈਦਲ ਰਾਹ ਵੀ ਹੈਗੇ ਆ, ਪਰ ਅਸੀਂ ਜਾਣਾ ਇਸੇ ਰਾਹ ਆ। ਅਸੀਂ ਜਾਣਾ ਇਸੇ ਰਾਹ, ਜਿਹੜਾ ਰੋਡ ਆ, ਬਾਈ ਰੋਡ ਜਾਣਾ ਹੈ।
ਠੀਕ ਹੈ ਜੀ।
ਬਾਹਰ ਦੀ ਲਾਗੇ ਦਾਏਂ ਬਾਏਂ ਸੜਕਾਂ ਵਾਧੂ ਨਿਕਲਦੀਆਂ।
ਅੱਛਾ ਜੀ।
ਪਰ ਸਾਡਾ ਵੀ ਅਸੀਂ ਜਾਣਾ ਵੀ ਇਹਨਾਂ ਨੂੰ ਪਿੱਛੇ ਢਵਾ ਕੇ, ਇਹਨਾਂ ਦੇ ਆਪ ਹੀ ਢਾਉਣ ਕੇ ਪਿੱਛੇ ਵੀ ਲੰਘ ਜਾਓ।
ਠੀਕ ਹੈ ਜੀ।
ਹੱਕ ਅਸੀਂ ਲੈਣ ਜਾਣਾ, ਅਸੀਂ ਕੋਈ ਉਹਨਾਂ ਤੋਂ ਹੋਰ ਨਹੀਂ ਕੋਈ ਚੀਜ਼ ਮੰਗਦੇ।
ਠੀਕ ਹੈ।
ਕਿਸਾਨ ਦਾ ਹੱਕ ਮੰਗਦੇ ਆ।
ਠੀਕ ਹੈ ਜੀ।
ਅੱਜ ਅਸੀਂ ਵੇਟ ਕਰ ਰਹੇ ਆ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਪਰਸੋਂ ਤੋਂ ਲੈ ਕੇ ਸਰਕਾਰਾਂ ਕੋਲ ਕੱਲ੍ਹ ਸਾਰੇ ਜਵਾਬ ਮੰਗੇ, ਪਹੁੰਚ ਗਏ ਆ।
ਜੀ। ਜੀ।
ਹਾਈ ਕੋਰਟ ਵੀ ਅੱਜ ਸੰਵਿਧਾਨ ਨੂੰ ਵੇਖ ਕੇ, ਜਿਹੜੇ ਸੰਵਿਧਾਨ ਦੀ ਕੁਰਸੀ ਤੇ ਬੈਠਾ, ਉਹਦੇ 'ਚ ਸਾਡਾ ਅਧਿਕਾਰ ਆ, ਹਾਈ ਕੋਰਟ ਵੀ ਇਹੋ ਹੀ ਫੈਸਲਾ ਦੇਗੀ ਕਿ ਇਹਨਾਂ ਨੂੰ ਨਾ ਰੋਕੋ, ਦਿੱਲੀ ਜਗ੍ਹਾ ਦਿਓ।
ਜੀ। ਠੀਕ ਹੈ ਜੀ।
ਅਸੀਂ ਉਹਦੀ ਵੇਟ ਕਰ ਰਹੇ ਹਾਂ।
ਜੀ।
ਕੱਲ੍ਹ ਪਤਾ ਲੱਗਾ ਕਿ ਸੁਪਰੀਮ ਕੋਰਟ 'ਚ ਵੀ ਜਿਹੜਾ ਵਾ ਉਹ ਇੱਕ ਕੇਸ ਪਾਇਆ ਗਿਆ ਸਾਡੇ ਕਿਸਾਨਾਂ ਨੂੰ ਬਦਨਾਮ ਕਰਨ ਦਾ।
ਜੀ। ਅੱਛਾ ਜੀ।
ਉਹਦੇ ਵਿੱਚ ਵੀ ਅੱਜ ਫੈਸਲਾ ਆਏਗਾ। ਸੁਪਰੀਮ ਕੋਰਟ ਨੇ ਅੱਗੇ ਵੀ ਕਿਹਾ ਸੀ ਕਿ ਇਹਨਾਂ ਨੂੰ ਤੁਸੀਂ ਰੋਕਿਆ, ਇਹ ਨਹੀਂ ਰੁਕੇ। ਇਹਨਾਂ ਨੂੰ ਦਿੱਲੀ ਜਾਣ ਦਿਓ, ਦਿੱਲੀ ਜਗ੍ਹਾ ਦਿਓ। ਆਹ ਇਸ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਇਹਨਾਂ ਨੂੰ ਕਿ ਸਾਨੂੰ ਜੰਤਰ ਮੰਤਰ ਦੇ ਉੱਤੇ ਜਗ੍ਹਾ ਦਿੱਤੀ ਜਾਵੇ।
ਜੀ।
ਇਹ ਜੰਤਰ ਮੰਤਰ ਤੇ ਸਾਨੂੰ ਉੱਥੇ ਪਹੁੰਚਣ ਦੇਵੇ, ਫਿਰ ਸਾਡੇ ਨਾਲ ਗੱਲ ਕਰੇ। ਇਹਨੂੰ ਇਹ ਚਾਅ ਵਾ ਕਿ ਮੈਂ ਹੁਣ ਉਹ ਜਿਹੜਾ ਵਾ ਚੋਣ ਜਾਬਤਾ ਲੱਗ ਜਾਏਗਾ।
ਜੀ, ਜੀ।
ਲੱਗ ਜੇ ਚੋਣ ਜਾਬਤਾ, ਅਸੀਂ ਤੇਰੇ ਪੀਰੀਅਡ 'ਚ ਆਏ ਆ।
ਜੀ।
ਇਹ ਤੇਰੇ ਤੇ ਸਭ ਕੁਝ ਪਏਗਾ।
ਬਿਲਕੁਲ।
ਇਸ ਕਰਕੇ ਮੋਦੀ ਭੁੱਲ ਜਾਵੇ, ਮੋਦੀ ਦੀ ਚਾਲ ਨਹੀਂ ਸਫਲ ਹੋਏਗੀ। ਅਸੀਂ ਅਕਾਲ ਪੁਰਖ ਤੇ ਵੀ ਅਰਦਾਸ ਕੀਤੀ ਹੈ, ਅਕਾਲ ਪੁਰਖ, ਮੋਦੀ ਦਾ ਜਿਹੜਾ ਵਾ ਦਿਮਾਗ ਸਹੀ ਕਰ।
ਜੀ, ਬਿਲਕੁਲ ਜੀ।
ਇਸ ਕਰਕੇ ਅਸੀਂ ਸਾਰੀ ਚੀਜ਼ ਨੂੰ ਵੇਖ ਕੇ ਆਹਿਸਤਾ ਆਹਿਸਤਾ ਜਾਵਾਂਗੇ।
ਠੀਕ ਹੈ।
ਅਸੀਂ ਕਾਹਲੀ ਨਹੀਂ ਕਰਾਂਗੇ।
ਠੀਕ ਹੈ ਜੀ।
ਇਹ ਜੰਤਰ ਮੰਤਰ ਤੇ ਇੱਕ ਧਰਨਾ ਲਾਉਣ ਦਾ ਜਿਹੜਾ ਘਾਣ ਕਰ ਰਿਹਾ, ਇਹ ਲੋਕਤੰਤਰ ਦਾ ਘਾਣ ਕਰ ਰਿਹਾ।
ਜੀ, ਬਿਲਕੁਲ ਜੀ।
ਜੋ ਵੀ ਉੱਥੇ ਕਿਸਾਨਾਂ ਨੂੰ ਰਾਈਟ ਆ, ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਕਰ ਸਕਦੇ ਆ, ਸ਼ਾਂਤਮਈ ਬੈਠ ਸਕਦੇ, ਕੁਛ ਵੀ। ਉਹ ਚੀਜ਼ ਨੂੰ ਇਹ ਪਿੱਛੇ ਢਾਹ ਰਿਹਾ, ਇਹ ਆਪਦਾ ਡਿਕਟੇਟਰਸ਼ਿਪ ਚਲਾ ਰਿਹਾ ਜੀ।
ਜੀ, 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 ਜੀ।
ਆਹ ਦੇਖੋ, ਆਹ ਤਾਰ ਜਿਹੜੀ ਆ ਇੱਥੇ ਲਾਈ, ਇਹ ਤਾਰ ਸਾਡੇ ਇੱਥੇ ਬਾਰਡਰ ਤੇ ਲੱਗੀ ਆ। ਮੇਰਾ ਤਾਂ ਬੈਨਰ ਵੀ ਆ ਤਾਰ ਨੂੰ ਸ਼ੋਅ ਕਰਦਾ ਪਿਆ ਵਾ।
ਨਾ, ਠੀਕ ਹੈ।
ਇਸ ਕਰਕੇ ਅਸੀਂ ਤੇ ਬਾਰਡਰ ਦੇ ਰਹਿਣ ਵਾਲੇ ਆ। ਹਾਂਜੀ। ਆਹ ਤੇ ਕੁਛ ਵੀ ਨਹੀਂ।
ਜੀ।
ਅਸੀਂ ਤੋੜਨਾ ਚਾਹੀਏ ਤਾਂ ਹੁਣੇ ਤੋੜ ਦਈਏ।
ਜੀ।
ਪਰ ਅਸੀਂ ਸ਼ਾਂਤਮਈ, ਅਸੀਂ ਜਾਬਤੇ 'ਚ ਰਹਿ ਕੇ ਸਭ ਕੁਝ ਕਰਾਂਗੇ।
ਜਾਬਤੇ ਵਿੱਚ ਰਹਿ ਕੇ।
ਇਹ ਆਪੇ ਹਟਾਵੇ।
ਠੀਕ ਹੈ ਜੀ।
ਸਾਡੇ ਹੱਕ ਸਾਨੂੰ ਦੇਵੇ, ਸਾਨੂੰ ਅੱਗੇ ਜਾਣ ਦੇਵੇ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਤੇ ਅਖੀਰ ਦੇ ਵਿੱਚ ਗੁਰਬਾਣੀ ਦੀ ਇੱਕ ਪੰਕਤੀ ਨਾਲ ਸਮਾਪਤੀ ਕਰਾਂਗੇ ਜੀ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੇ।